ਨੇ ਨਸ਼ੇ ਦੇ ਆਦੀ ਮਰੀਜ਼ਾਂ ਨੂੰ ਨਸ਼ੇ ਤੋਂ ਛੁਡਾਉਣ ਦੇ ਲਈ ਐਸਐਸਪੀ ਫਿਰੋਜ਼ਪੁਰ ਦੇ ਸਾਰੇ ਹੀ ਥਾਣੇ ਨਜ਼ਦੀਕ ਦੇ ਥਾਣੇ ਦੇ ਐਸਐਚਓ ਨੂੰ ਨਸ਼ੇ ਦੇ ਆਦੀ ਮਰੀਜ਼ਾਂ ਨੂੰ ਨਸਾ ਛੁਡਾਓ ਕੇਂਦਰ ਦੇ ਵਿੱਚ ਇਲਾਜ ਦੇ ਲਈ ਦਾਖਲ ਕਰਾਉਣ ਦੇ ਨਿਰਦੇਸ਼ ਦਿੱਤੇ ਹਨ। ਉਹਨਾਂ ਨੇ ਆਮ ਲੋਕਾਂ ਨੂੰ ਸੁਨੇਹਾ ਦਿੱਤੇ ਹੋਏ ਕਿਹਾ ਹੈ ਕਿ ਜੇਕਰ ਕੋਈ ਵੀ ਨੌਜਵਾਨ ਨਸ਼ਾ ਛੱਡਣਾ ਚਾਹੁੰਦਾ ਹੈ ਤਾਂ ਫਿਰੋਜ਼ ਸਾਡੇ ਨਾਲ ਜਦੋਂ ਮਰਜ਼ੀ ਸੰਪਰਕ ਕਰ ਸਕਦਾ ਹੈ। ਅਸੀਂ ਉਹਨਾਂ ਨੂੰ ਨਸ਼ਾ ਛੁਡਾਉਣ ਦੇ ਲਈ ਉਹਨਾਂ ਦੀ ਪੂਰੀ ਮਦਦ ਕਰਾਂਗੇ। ਸੋ ਸਾਹਿਬ ਜੀ ਆਪ ਸਾਨੂੰ ਲੈ ਕੇ ਆਏ ਨੇ ਨਸ਼ਾ ਛਡਾਊ ਕੇਂਦਰ ਤੇ ਹਾਂ ਸਰ ਮੈਂ ਨਸ਼ਾ ਕਰਦਾ ਸੀ ਨਸ਼ਾ ਛਡਾਣ ਵਾਸਤੇ ਇੱਥੇ ਲੈ ਗਏ ਸਹਿਯੋਗ ਦਿੱਤਾ ਨਾ ਨਹੀਂ ਚੁੱਕੀ ਕਿਹੜੇ ਕਿਹੜੇ ਐਸ.ਐਚ.ਓ. ਦੇ ਥਾਣੇ ਜਿੱਥੇ ਕਿਨਜ਼ਿੰਗ ਸਿਟੀ ਤੋਂ ਹੀ ਸਰ ਕਿੰਨਾ ਕਰ ਨਸ਼ਾ ਕਰਦੇ ਸੀ ਤੁਸੀਂ ਪਹਿਲਾਂ ਬਹੁਤ ਸਰ ਇੰਜੈਕਟ ਕਰਦੇ ਸੀ ਬਹੁਤ ਜ਼ਿਆਦਾ ਕਰਦੇ ਹਾਂ ਤੇ ਹੋਰ ਨਸ਼ਗਾਨਾ ਲਈ ਅਪੀਲ ਕਰਦੇ ਦਿੱਤਾ ਸਰ ਨੇ ਹਾਂ ਛਡਾਣ ਵਾਸਤੇ ਤੇ ਤੁਸੀਂ ਦਾ ਪੂਰਾ ਲੈ ਸਾਡੇ ਤੇ ਜਾਵਾਂਗੇ ਜਦੋਂ ਤਿਆਰ ਹੋਏ ਹਾਂ ਹਾਂਜੀ ਹਾਂਜੀ ਸਰ

ਕੀ ਹੋਰ ਮੋਟੀਵੇਟ ਕੀਤਾ ਕਿਸੇ ਨੂੰ ਹਾਂਜੀ ਹਾਂਜੀ ਸਰ ਬਹੁਤ ਬਹੁਤ ਧੰਨਵਾਦ ਇਹ ਐਸਐਸਪੀ ਸਾਹਿਬ ਦਾ ਤੇ ਆਪਣੇ ਐਸਐਸਪੀ ਥਾਣਾ ਸਿਟੀ ਜੁਤਿੰਦਰ ਸਿੰਘ ਜੀ ਲਈ ਜਿਹਨਾਂ ਨੇ ਸਾਨੂੰ ਇਸ ਪਾਸੇ ਰਾਤ ਕਰਾਈ ਕਿੰਨੇ ਨੌਜਵਾਨ ਲੈ ਕੇ ਆਏ ਤੁਹਾਡੇ ਹਾਂਜੀ ਚਾਰ ਲੈ ਕੇ ਆਏ ਚਾਰ ਲੈ ਕੇ ਆਏ ਹੋਰ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਬਸ ਇਹ ਅਪੀਲ ਜੀ ਚਲੋ ਵੀ ਜੋ ਕਰਤੀ ਹੋਈ ਉਹ ਨੂੰ ਆਪਰ ਤੈਗੋ ਇਹ ਵੀ ਸਹੀ ਰਾਤ ਚਲੋ ਠੀਕ ਇੰਸਪੈਕਟਰ ਜਤਿੰਦਰ ਸਿੰਘ ਐਸਐਸਪੀ ਸਿਟੀ ਫਰੋਸ ਪਰ ਜੋ ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਚੱਲ ਰਹੀ ਹੈ ਨਸ਼ਿਆਂ ਦੇ ਵਿਰੁੱਧ ਤੇ ਉਸ ਦੇ ਦੌਰਾਨ ਸਾਡੇ ਐਸਐਸਪੀ ਸਾਹਿਬ ਨੇ ਸਾਨੂੰ ਸਾਰੇ ਹਸਪਤਾਲਾਂ ਨੂੰ ਦੇਸ਼ਾ ਨਿਰਦੇਸ਼ ਕੀਤਾ ਹੋਇਆ ਵੀ ਨਸ਼ੇ ਦੇ ਵਿਰੁੱਧ ਜਿਹੜੀ ਅਸੀਂ ਮੁਹਿੰਮ ਚਲਾਈ ਹੈ ਉਹਦੇ ਅਨਸਾਰ ਜੋ ਤਾਂ ਨਸ਼ਾ ਵੇਚ ਰਹੇ ਹੈ ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ ਉਹ ਤਾਂ ਇਹ ਕਾਰਵਾਈ ਕਰਕੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਿਆ ਜਾਏਗਾ ਫਿਰ ਇਨ ਬਿਟਵੀਨ ਅਸੀਂ ਉਹ ਨੌਜਵਾਨ ਮੁੰਡਿਆਂ ਨੂੰ ਸਾਰਿਆਂ ਨੂੰ ਅਪੀਲ ਕਰ ਰਹੇ ਹਾਂ ਜਿਹੜੇ ਨਸ਼ੇ ਦੇ ਦਲਦਲ ਵਿੱਚ ਫਸ ਚੁੱਕੇ ਨੇ ਉਹ ਆਉਣ ਸਾਡੇ ਨਾਲ ਮੇਰੇ ਨਾਲ ਅਪਰੋਚ ਕਰਨ ਮੈਂ ਉਹਨਾਂ ਨੂੰ ਉੱਤੇ ਦਾਖਲ ਕਰਾਉਂਗਾ ਮੈਂ ਉਹਨਾਂ ਦਾ ਇਲਾਜ ਵੀ ਕਰਾਉਂਗਾ ਸੋ ਸਾਰੇ ਜਣੇ ਨੂੰ ਅਪੀਲ ਕਰਦਾ ਵਾਂ ਵੀ ਸਾਡਾ ਸਹਿਯੋਗ ਦਿਨ ਸਾਰੇ ਜਣੇ ਅੱਜ ਮੈਂ 4 ਜਣੇ ਲਿਆਂਦੇ ਆ ਇਹਨਾਂ ਨੂੰ ਮੋਟੀਵੇਟ ਵੀ ਕੀਤਾ ਇਹ ਕਹਿੰਦੇ ਵੀ ਅਸੀਂ ਨਸ਼ਾ ਛੱਡਣਾ ਚਾਹੁੰਦੇ ਆ ਸਾਡੀ ਹੈਲਪ ਕੀਤੀ ਜਾਵੇ ਇਸ ਦੌਰਾਨ ਫਿਰ ਮੈਂ ਆਇਨਨ ਨੂੰ ਲੈ ਕੇ ਮੈਂ ਹੋਰਾਂ ਨੂੰ ਅਪੀਲ ਕਰਦਾ ਮੈਨਾਂ ਕੰਟੈਕਟ ਕਰਨ ਮੈਂ ਉਹਨਾਂ ਦਾ ਆਪਦੇ ਤੌਰ ਤੇ ਲਾਜਵੀ ਕਰਾਉਂਗਾ ਤੇ ਉਹਨਾਂ ਨੂੰ ਇੱਕ ਨਵੇਂ ਸਮਾਜ ਵਿੱਚ ਉਹਨਾਂ ਦੀ ਉਹਨਾਂ ਦੀ ਐਂਟਰੀ ਕਰਾਵਾਂਗੇ ਤੁਹਾਨੂੰ ਲੱਗਦਾ ਕਿ ਨੌਜਵਾਨ ਜਿਹੜੇ ਹੁਣ ਛੱਡਣ ਵਾਲੇ ਪਾਸੇ ਨੂੰ ਆ ਰਹੇ ਬਿਲਕੁਲ ਆ ਰਹੇ ਆ ਰਹੇ ਨੇ ਜੀ ਕਾਫੀ ਨੌਜਵਾਨ ਮੋਟੀਵੇਟ ਹੋ ਰਹੇ ਇਸ ਗੱਲ ਤੋਂ ਜਿਹੜੇ ਦਲਦਲ ਚ ਫਸ ਚੁੱਕੇ ਸੀ ਅਸੀਂ ਉਹਨਾਂ ਨੂੰ ਕਢਾ ਰਹੇ ਹਾਂ ਕੋਸ਼ਿਸ਼ ਕਰ ਰਹੇ ਹਾਂ ਪੂਰੀ